ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੂੰ ਪਤਾ ਹੀ ਹੈ ਵੀ ਕੱਲ੍ਹ ਨੂੰ ਪ੍ਰਕਾਸ਼ ਗੁਰਪੁਰਬ ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੈ। ਸੋ ਮੈਨੂੰ ਪਤਾ ਹੀ ਹੈ ਵੀ ਲੋਕ ਬਾਜ਼ ਤਾਂ ਆਉਂਦੇ ਨਹੀਂ, ਲੋਕ ਪਟਾਕੇ ਚਲਾਉਂਦੇ ਹਨ, ਜੋ ਕਿ ਦੀਪਾਵਲੀ ਦੇ ਮੌਕੇ ਵੀ ਚਲਾਏ ਗਏ। ਸੋ ਜਿਸ ਕਰਕੇ ਆਪਣਾ ਜੋ ਕਿ ਏਅਰ ਕੁਆਲਿਟੀ ਇੰਡੈਕਸ ਜੋ ਕਿ ਕਾਫੀ ਉੱਪਰ ਚਲਾ ਗਿਆ, ਜਿਸ ਕਰਕੇ ਲੋਕਾਂ ਨੂੰ ਸਾਹ ਦੀ ਤਕਲੀਫ ਵੀ ਕਾਫੀ ਆ ਰਹੀ ਹੈ ਅਤੇ ਜਿਸ ਕਰਕੇ ਲੋਕਾਂ ਨੂੰ ਜਿਵੇਂ ਸਾਹ ਦੀ ਬਿਮਾਰੀਆਂ ਅਤੇ ਹੋਰ ਵੀ ਮਤਲਬ ਅੱਖਾਂ ਦੀ ਜਲਨ ਅਤੇ ਮਤਲਬ ਖੰਘ ਦੀ ਸਮੱਸਿਆ ਕਾਫੀ ਆ ਰਹੀ ਹੈ। ਸੋ ਮੇਰੀ ਆਪ ਜੀ ਨੂੰ ਬੇਨਤੀ ਹੈ ਵੀ ਮਤਲਬ ਇਸ ਪ੍ਰਕਾਸ਼ ਗੁਰਪੁਰਬ ਦੇ ਮੱਦੇਨਜ਼ਰ ਵੀ ਆਪ ਜੀ ਨੂੰ ਚਾਹੀਦਾ ਵੀ ਪਟਾਕੇ ਨਾ ਚਲਾਏ ਜਾਣ। ਸੋ ਗੁਰੂ ਸਾਹਿਬਾਨ, ਚਾਹੇ ਗੁਰੂ ਨਾਨਕ ਦੇਵ ਜੀ ਹੋਣ, ਚਾਹੇ ਹਰਗੋਬਿੰਦ ਸਾਹਿਬ ਜੀ, ਉਹਨਾਂ ਨੇ ਇਹ ਗੱਲ ਤਾਂ ਕਹੀ ਨਹੀਂ ਸੀਗੀ ਵੀ ਮੇਰੇ ਪ੍ਰਕਾਸ਼ ਗੁਰਪੁਰਬ ਵੇਲੇ ਜਾਂ ਬੰਦੀ ਛੋੜ ਦਿਵਸ ਵੇਲੇ ਵੀ ਪਟਾਕੇ ਚਲਾ ਕੇ ਵੀ ਸਵਾਗਤ ਕੀਤਾ ਜਾਵੇ। ਸੋ ਮੈਂ ਇਹ ਚਾਹੁੰਦਾ ਵੀ ਤੁਸੀਂ ਵੱਧ ਤੋਂ ਵੱਧ ਪੌਦੇ ਲਗਾ ਕੇ ਵੀ ਮਤਲਬ ਉਹ ਕੀਤਾ ਜਾਵੇ ਵੀ ਏਫੋਰੈਸਟੇਸ਼ਨ ਨੂੰ ਅਸੀਂ ਪ੍ਰਮੋਟ ਕਰੀਏ ਰਾਦਰ ਦੈਨ ਡੀਫੋਰੈਸਟੇਸ਼ਨ, ਜਾਂ ਮਤਲਬ ਵੀ ਇਹੋ ਜਿਹਾ ਵੀ ਜਿਹਨਾਂ ਪ੍ਰਦੂਸ਼ਣ ਦਾ ਲੈਵਲ ਤਾਂਹ ਨੂੰ ਜਾਈ ਜਾਂਦਾ, ਵੀ ਜਿਹਦੇ ਕਰਕੇ ਵੀ ਮਤਲਬ ਪ੍ਰੋਬਲਮਸ ਕਾਫੀਆਂ ਫੇਸ ਕਰਨੀਆਂ ਪੈ ਰਹੀਆਂ ਹਨ। ਸੋ ਮੇਰੀ ਇਹ ਬੇਨਤੀ ਹੈ ਵੀ ਇਹ ਚੀਜ਼ ਕੀਤੀ ਜਾਵੇ। ਸੋ ਦੂਸਰੀ ਬੇਨਤੀ ਮੇਰੀ ਇਹ ਹੈ ਵੀ ਜਿਵੇਂ ਹੁਣ ਜਿਹੜੇ ਲੋਕ ਤੁਰ ਜਾਂਦੇ ਆ, ਉਹ ਮੁੜ ਕੇ ਤਾਂ ਆਉਂਦੇ ਨਹੀਂ ਗੇ, ਚਾਹੇ ਕੋਈ ਵੀ ਹੋਵੇ। ਸੋ ਮੇਰੀ ਬੇਨਤੀ ਹੈ ਵੀ ਕਮ ਸੇ ਕਮ ਅਸੀਂ ਘਰ 'ਚ ਘਿਓ ਦਾ ਦੀਵਾ ਇੱਕ ਤਾਂ ਅਸੀਂ ਜਗਾ ਕੇ ਅਸੀਂ ਸ਼ਗਨ ਦਾ ਰੂਪ ਤਾਂ ਐਟਲੀਸਟ ਕੀਤਾ ਜਾਵੇ। ਵੀ ਮਤਲਬ ਮੈਂ ਐਂ ਤਾਂ ਕਹਿ ਨਹੀਂ ਰਿਹਾ ਵੀ ਤੁਸੀਂ ਹਾਈ ਲੈਵਲ 'ਤੇ ਮਤਲਬ ਤੁਸੀਂ ਉਹ ਕਰੋ, ਵੀ ਕਮ ਸੇ ਕਮ ਇੱਕ ਘਿਓ ਦਾ ਦੀਵਾ ਜਗਾ ਕੇ ਵੀ ਅਸੀਂ ਸ਼ਗਨ ਦੇ ਰੂਪ 'ਚ ਅਸੀਂ ਮਨਾਈਏ, ਵੀ ਮਤਲਬ ਗੁਰੂ ਨਾਨਕ ਦੇਵ ਜੀ ਦਾ ਰੂਪ ਵੀ ਮਤਲਬ ਅਸੀਂ ਮਤਲਬ ਉਹਨਾਂ ਦਾ ਮਤਲਬ ਗੁਰਪੁਰਬ ਨੂੰ ਸੈਲੀਬ੍ਰੇਟ ਕਰੀਏ ਅਤੇ ਵੀ ਅਸੀਂ ਗੁਰੂ ਘਰ ਵੀ ਜਾ ਕੇ ਨਤਮਸਤਕ ਹੋਈਏ, ਵੀ ਅਸੀਂ ਮਤਲਬ ਜਾ ਕੇ ਉੱਥੇ ਨਤਮਸਤਕ ਹੋਈਏ ਅਤੇ ਅਸੀਂ ਉਹ ਗੁਰਪੁਰਬ ਨੂੰ ਮਨਾਈਏ। ਅਤੇ ਮੇਰੀ ਤੀਸਰੀ ਬੇਨਤੀ ਇਹ ਹੈ ਵੀ ਅਸੀਂ ਇੱਕ ਮਤਲਬ ਉਹ ਕਰੀਏ ਵੀ ਮਤਲਬ ਅਸੀਂ ਮਤਲਬ ਇੱਕ ਘਰ 'ਚ ਟਿਊਬਲਾਈਟ ਜਗਾ ਕੇ ਵੀ ਮਤਲਬ ਉਹ ਕਰੀਏ ਵੀ ਜਿਵੇਂ ਉਹਨਾਂ ਨੇ ਪੰਕਤੀ ਕਹੀ ਹੈ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ, ਜੋ ਕਲ ਸੂਰਜ ਨਿਕੈ, ਤਾਰੇ ਛਿਪੈ ਹੰਦੋਆ। ਸੋ ਉਹਨਾਂ ਨੇ ਇਹ ਗੱਲ ਕਹੀ ਸੀਗੀ ਵੀ ਜਦੋਂ ਉਹ ਪ੍ਰਗਟ ਹੋਏ ਸੀਗੇ ਵੀ ਮਤਲਬ ਗੁਰੂ ਨਾਨਕ ਦੇਵ, ਸੋ ਉਦੋਂ ਉਸ ਸਮੇਂ ਰੌਸ਼ਨੀ ਪੈਦਾ ਹੋਈ ਸੀਗੀ। ਸੋ ਇਸ ਦਾ ਅਰਥ ਇਹ ਹੈ, ਸੋ ਉਸ ਟਾਈਮ ਸੋ ਮਤਲਬ ਕਾਫੀ ਰੌਸ਼ਨੀ ਪੈਦਾ ਹੋਈ ਸੀ। ਸੋ ਸਾਨੂੰ ਚਾਹੀਦਾ ਵੀ ਬੱਚਿਆਂ ਨੂੰ ਮੇਰੀ ਇਹ ਬੇਨਤੀ ਹੈ ਵੀ ਉਹ ਐਟਲੀਸਟ ਬੈਠ ਕੇ 10-15 ਮਿੰਟ ਬੈਠ ਕੇ ਵੀ ਜਪਜੀ ਸਾਹਿਬ ਦਾ ਪਾਠ ਕਰਨ ਅਤੇ ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਮਤਲਬ ਧੂਮ ਧਾਮ ਨਾਲ ਮਨਾਉਣ, ਰਾਦਰ ਦੈਨ ਵੀ ਉਹ ਪਟਾਕਿਆਂ ਨੂੰ ਮਤਲਬ ਚਲਾਉਣ। ਸੋ ਇਸ ਤਰੀਕੇ ਨਾਲ ਵੀ ਅਸੀਂ ਮਤਲਬ ਉਹਨਾਂ ਦਾ ਪ੍ਰਕਾਸ਼ ਗੁਰਪੁਰਬ ਨੂੰ ਵਧੀਆ ਪ੍ਰੋਪਰ ਤਰੀਕੇ ਨਾਲ ਸੈਲੀਬ੍ਰੇਟ ਕੀਤਾ ਜਾ ਸਕਦਾ। ਬਾਕੀ ਮੇਰੇ ਤੋਂ ਕੋਈ ਗਲਤੀ ਹੋਈ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। ਅਤੇ ਅੰਤ ਵਿੱਚ ਮੈਂ ਫੇਰ ਕਹਿਣਾ ਚਾਹੁੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।